ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। punjab 'ਚ ਨਗਰ ਨਿਗਮ ਅਤੇ ਕੌਂਸਲ ਚੋਣਾਂ ਲਈ ਵੋਟਾਂ ਅੱਜ। ਐਲਨ ਬਰੁੱਕ ਰੇਡ, ਪੁਲਿਸ ਨੇ ਘਰ ਤੇ ਸਰਚ ਵਾਰੰਟ ਲਾਗੂ ਕਰਨ ਤੋਂ ਬਾਅਦ ਕਈ ਲੋਕਾਂ ਨੂੰ ਕੀਤਾ ਗ੍ਰਿਫਤਾਰ। ਹੁਸ਼ਿਆਰਪੁਰ 'ਚ ਪੋਲਿੰਗ ਦੌਰਾਨ M L A ਦੀ ਕਾਂਗਰਸੀ ਆਗੂ ਨਾਲ ਖੜਕੀ, ਗਰਮਾਇਆ ਮਾਹੌਲ। ਭਾਜਪਾ ਸੰਸਦ ਮੈਂਬਰ ਨੇ ਪ੍ਰਿਯੰਕਾ ਗਾਂਧੀ ਨੂੰ ਉੱਨੀ ਸੌ ਚੁਰਾਸੀ ਲਿਖਿਆ ਬੈਗ ਦਿੱਤਾ। ਪੀਐਮ modi ਕੁਵੈਤ ਦੀ ਦੋ ਦਿਨਾਂ ਯਾਤਰਾ ਤੇ ਰਵਾਨਾ। ਜਰਮਨੀ 'ਚ ਭੀੜ ਭਰੇ ਬਾਜ਼ਾਰ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ, ਕਈਆਂ ਦੀ ਮੌਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। punjab ਵਿੱਚ ਅੱਜ ਨਗਰ ਨਿਗਮ ਤੇ ਕੌਂਸਲ ਦੀਆਂ ਚੋਣਾਂ ਸਖਤ ਸੁਰੱਖਿਆ ਪਹਿਰੇ ਹੇਠ ਹੋ ਰਹੀਆਂ ਨੇ। ਇਹਨਾਂ 'ਚ ਸੈਂਤੀ ਲੱਖ ਬੱਤੀ ਹਜ਼ਾਰ ਵੋਟਰ ਆਪਣੇ ਸਿਆਸੀ ਹੱਕ ਦੀ ਵਰਤੋਂ ਕਰ ਰਹੇ ਨੇ। ਵੋਟਾਂ ਦਾ ਅਮਲ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਚਾਰ ਵਜੇ ਤੱਕ ਚੱਲੇਗਾ ਤੇ ਤੁਰੰਤ ਬਾਅਦ ਵੋਟਾਂ ਦੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋ ਜਾਵੇਗੀ। ਵੋਟਾਂ ਈ ਵੀ ਐਮ ਜ਼ਰੀਏ ਪੈਣ ਕਰਕੇ ਚੋਣ ਨਤੀਜੇ ਵੀ ਜਲਦ ਆਉਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਪੰਜ ਨਗਰ ਨਿਗਮਾਂ ਤੇ ਇਕਤਾਲੀ ਨਗਰ ਕੌਂਸਲਾਂ, ਨਗਰ ਪੰਚਾਇਤਾਂ ਤੋਂ ਇਲਾਵਾ ਕਰੀਬ ਚਾਰ ਦਰਜਨ ਵਾਰਡਾਂ ਦੇ ਵਿੱਚ ਉਪ ਚੋਣਾਂ 'ਚ ਉਤਰੇ ਤਿੰਨ ਹਜ਼ਾਰ ਤਿੰਨ ਸੌ ਛੱਤੀ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅੱਜ ਹੀ ਹੋ ਜਾਵੇਗਾ। ਨਿਗਮ ਤੇ ਕੌਂਸਲ ਚੋਣਾਂ ਦੇ ਲਈ ਤੇਈ ਹਜ਼ਾਰ ਅਧਿਕਾਰੀ ਤੇ ਮੁਲਾਜ਼ਮ ਚੋਣ ਅਮਲੇ ਵਜੋਂ ਤਾਇਨਾਤ ਕੀਤੇ ਗਏ ਨੇ। ਵੋਟਾਂ ਲਈ ਕੁੱਲ ਤਿੰਨ ਹਜ਼ਾਰ ਅੱਠ ਸੌ ਨੌਂ ਪੋਲਿੰਗ ਬੂਥ ਬਣਾਏ ਗਏ ਨੇ। punjab ਪੁਲਿਸ ਨੇ ਪੂਰਾ ਦਿਨ ਇਹਨਾਂ ਚੋਣਾਂ ਲਈ ਸੁਰੱਖਿਆ ਪ੍ਰਬੰਧਾਂ ਤੇ ਤਾਇਨਾਤੀ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਨੇ। punjab ਪੁਲਿਸ ਵੱਲੋਂ ਇਹਨਾਂ ਵੋਟਾਂ ਦੇ ਲਈ ਇੱਕੀ ਹਜ਼ਾਰ ਪੰਜ ਸੌ ਜਵਾਨ ਅਤੇ ਹੋਮਗਾਰਡ ਤਾਇਨਾਤ ਕੀਤੇ ਗਏ ਨੇ। ਇਹਨਾਂ ਚੋਣਾਂ ਵਿੱਚ ਕੁੱਲ ਸੈਂਤੀ ਲੱਖ ਬੱਤੀ ਹਜ਼ਾਰ ਛੇ ਸੌ ਛੱਤੀ ਵੋਟਰ ਆਪਣੀ ਵੋਟ ਦੀ ਵਰਤੋਂ ਕਰਨਗੇ, ਜਿਨ੍ਹਾਂ 'ਚ ਉੱਨੀ ਲੱਖ ਪਚਵੰਜਾ ਹਜ਼ਾਰ ਅੱਠ ਸੌ ਅਠਾਸੀ ਪੁਰਸ਼ ਅਤੇ ਸਤਾਰਾਂ ਲੱਖ ਛਿਹੱਤਰ ਹਜ਼ਾਰ ਪੰਜ ਸੌ ਚੁਤਾਲੀ ਮਹਿਲਾਵਾਂ ਅਤੇ ਦੋ ਸੌ ਚਾਰ ਹੋਰ ਸ਼ਾਮਿਲ ਹਨ। ਦੱਸ ਦਈਏ ਕਿ ਇਹਨਾਂ ਚੋਣਾਂ ਮੌਕੇ ਕਈ ਥਾਈਂ ਮਾਹੌਲ ਵੀ ਕਾਫੀ ਗਰਮਾਇਆ ਦਿਖਾਈ ਦਿੱਤਾ, ਜਿੱਥੇ ਇੱਕ ਪਾਸੇ ਝੜਪ ਹੋਈ ਤਾਂ ਉੱਥੇ ਹੀ ਦੂਜੇ ਪਾਸੇ ਇੱਟਾਂ ਰੋੜੇ ਚੱਲਣ ਦੀ ਖਬਰ ਵੀ ਸਾਹਮਣੇ ਆਈ ਹੈ। ਉਧਰ ਐਲਨ ਬਰੁੱਕ ਪੁਲਿਸ ਦੇ ਨਾਲ ਮਿਡਲੈਂਡ ਡਿਟੈਕਟਿਵਜ਼ ਵੱਲੋਂ ਬੀਤੇ ਦਿਨੀ ਕਈ ਮਾਹਿਰ ਪੁਲਿਸ ਯੂਨਿਟਾਂ ਦੀ ਸਹਾਇਤਾ ਨਾਲ ਐਲਨ ਬਰੁੱਕ ਵਿੱਚ ਇੱਕ ਰਿਹਾਇਸ਼ੀ ਯੂਨਿਟ ਬਲਾਕ ਵਿੱਚ ਛੇ ਖੋਜ ਵਾਰੰਟਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਦੌਰਾਨ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਕਈ ਚੀਜ਼ਾਂ ਜ਼ਬਤ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਪੁਲਿਸ ਦੀ ਖੁਫੀਆ ਜਾਣਕਾਰੀ ਅਤੇ ਸਥਾਨਕ ਭਾਈਚਾਰੇ ਤੋਂ ਪ੍ਰਾਪਤ ਜਾਣਕਾਰੀ ਦੇ ਨਤੀਜੇ ਵਜੋਂ ਸਰਚ ਵਾਰੰਟ ਨੂੰ ਅੰਜਾਮ ਦਿੱਤਾ ਗਿਆ ਹੈ। punjab ਵਿੱਚ ਅੱਜ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ। ਇਸੇ ਦੇ ਤਹਿਤ ਹੁਸ਼ਿਆਰਪੁਰ ਦੇ ਤਿੰਨ ਵਾਰਡਾਂ ਦੇ ਵਿੱਚ ਜ਼ਿਮਨੀ ਚੋਣ ਦੀ VOTING ਪ੍ਰਕਿਰਿਆ ਵੀ ਲਗਾਤਾਰ ਜਾਰੀ ਹੈ। ਵਾਰਡ ਨੰਬਰ ਛੇ ਦੇ ਪੋਲਿੰਗ ਬੂਥ ਤੇ ਦੋ ਧਿਰਾਂ ਵਿਚਾਲੇ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਉਮੀਦਵਾਰਾਂ ਵਿਚਾਲੇ ਹੋਈ ਬਹਿਸ ਦੌਰਾਨ ਮੌਕੇ ਤੇ ਮੌਜੂਦ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਗੰਭੀਰ ਦੋਸ਼ ਲਗਾਏ ਗਏ ਨੇ। ਸ਼ਾਮ ਸੁੰਦਰ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਪੋਲਿੰਗ ਬੂਥ ਦੇ ਕੋਲ ਬ੍ਰਹਮ ਸ਼ੰਕਰ ਜਿੰਪਾ ਖੜੇ ਹੋ ਕੇ ਵੋਟਰਾਂ ਨੂੰ ਆਪਣੇ ਵੱਲ ਖਿੱਚ ਰਹੇ ਨੇ, ਜੋ ਕਿ ਗਲਤ ਹੈ।
ਉੱਥੇ ਹੀ ਬ੍ਰਹਮ ਸ਼ੰਕਰ ਜਿੰਪਾ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਨੇ ਕਿਹਾ ਕਿ ਉਮੀਦਵਾਰ ਬੂਥ ਦੇ ਅੰਦਰ ਜਾ ਸਕਦੇ ਨੇ, ਪਰ ਉਹ ਉੱਥੇ ਵੋਟਰਾਂ ਦੇ ਕੰਨਾਂ ਵਿੱਚ ਜਾ ਕੇ ਕੋਈ ਗੱਲਬਾਤ ਨਹੀਂ ਕਰ ਸਕਦੇ। ਮੌਕੇ ਤੇ ਮੌਜੂਦ ਪੁਲਿਸ ਨੇ ਦੋਵੇਂ ਧਿਰਾਂ ਨੂੰ ਬੂਥ ਤੋਂ ਹਟਾਉਂਦੇ ਹੋਏ ਮਾਮਲਾ ਸ਼ਾਂਤ ਕਰਵਾਇਆ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This is Indo O Z Australia, and you're watching Indo O Z News, the voice of unity.
Thinking of buying or refinancing? Access over sixty lenders in one place. Personal loan. Deal with all kinds of commercial business loans. Access finance or your business. Get the lowest interest rate possible. Benefit from our many years of experience. Loan Market, Inder Madan. Contact plus six one zero four two five six three two zero nine seven. Australia के शहर पर्थ में पीडीसीडी होम्स पहला विश्वसनीय ब्रांड है जो आपके सपनों के घर बनाने में अग्रणीय भूमिका निभाता है। जब नए घर बनाने की बात आती है तो पीडीसीडी आपकी सभी जरूरतों को ध्यान में रखते हुए सर्वोत्तम वास्तुकार गुणवत्ता और डिजाइन सुविधाओं के साथ घर बनाने के आपके सपनों को साकार करता है। घर के साथ साथ कारोबारी बिल्डिंगों को भी तैयार किया जाता है, जिससे आप अपनी रेंटल इनकम भी बना सकते हैं। अधिक जानकारी के लिए संपर्क करें सचिन पटेल, P D C D Homes, nine three nine five two six one six six A by seventy four Kentway, Malaga W A six zero nine zero. ਕੀ ਤੁਸੀਂ ਜਾਣਦੇ ਹੋ ਕਿ ਘਰ ਖਰੀਦਣ ਜਾਂ ਬਣਵਾਉਣ ਸਮੇਂ ਬਿਲਡਿੰਗ ਤੇ ਟਰਮਾਈਟ ਇਨਸਪੈਕਸ਼ਨ ਕਿਉਂ ਜ਼ਰੂਰੀ ਹੈ? ਬਿਲਡਿੰਗ ਇੰਸਪੈਕਟਰ, ਜੋ ਕਿ ਪ੍ਰੋਫੈਸ਼ਨਲ ਟ੍ਰੇਨ ਹੁੰਦਾ ਹੈ, ਤੁਹਾਡੇ ਘਰ ਦੀ ਫਾਊਂਡੇਸ਼ਨ, ਵਾਲ ਸੀਲਿੰਗ ਤੇ ਰੂਫ ਇੰਟਰਨਲ ਤੇ ਐਕਸਟਰਨਲ ਦੀ ਬਹੁਤ ਹੀ ਬਰੀਕੀ ਨਾਲ ਜਾਂਚ ਕਰਦਾ ਹੈ ਤੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਪ੍ਰਾਪਰਟੀ ਵਿੱਚ ਕੋਈ ਇਸ਼ੂ ਜਾਂ ਡੈਮੇਜ ਤਾਂ ਨਹੀਂ ਹੈ, ਤਾਂ ਜੋ ਤੁਹਾਨੂੰ ਪਹਿਲਾਂ ਤੋਂ ਆਉਣ ਵਾਲੇ ਖਤਰੇ ਜਿਵੇਂ ਕਿ ਸੀਲਿੰਗ ਕੋਲੈਪਸ ਐਂਡ ਵਾਲਸ ਬਾਰੇ ਸਾਵਧਾਨ ਕੀਤਾ ਜਾ ਸਕੇ। ਜੇ ਤੁਸੀਂ ਵੀ ਘਰ ਖਰੀਦਣ ਜਾਂ ਬਣਵਾਉਣ ਜਾ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ ਅਜੇ ਸਿੰਘ ਜੀ ਨਾਲ।
My name is Ajay Singh. I'm the Principal Building Inspector for A N Z Building Inspection. And today we are going to conduct a pre-purchase building inspection for a property located at Balga. The house is ten years old, and today we are going to check the each and every component of this house to identify any structural defect within this house. Now we are at kitchen to check the plumbing defects and to detect the live termite within the timber component.
Now we are in the wet area to check the any leakage and the moisture. Now I'm heading towards the roof space, uh, to check the roof frame and insulation system. Now I'm going to check the roof exterior to identify any defect within the color bonds or, or gutter system. Now we are going to classify the defects identified in this building into the four minor, major, and major structural and safety hazard, and will be presented into the report and will be sent within twenty-four to forty-eight hours.
ਵਧੇਰੇ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ A N Z Builders Ajay Singh ji ਨਾਲ। Contact number zero four six nine seven four three five three five. Australia ਦੇ ਪਰਥ ਸ਼ਹਿਰ 'ਚ Delhi Sikh Sweets and Savouries Wanneroo ਗ੍ਰਾਹਕਾਂ ਦੀ ਬਣੀ ਪਹਿਲੀ ਪਸੰਦ। Delhi Sikh Sweets and Savouries Wanneroo ਆਪਣੇ ਗ੍ਰਾਹਕਾਂ ਲਈ ਲੈ ਕੇ ਆਇਆ ਵਧੀਆ ਆਫਰ। ਇੱਥੇ ਤੁਸੀਂ ਵਧੀਆ ਮਿਠਾਈਆਂ ਤੇ ਗਿਫਟ ਪੈਕ ਲੈ ਸਕਦੇ ਹੋ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ Delhi Sikh Sweets and Savouries Wanneroo, zero four six six nine six nine eight eight four.
This is Indo O Z Australia, and you're watching Indo O Z News, the voice of unity.
Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਭਾਜਪਾ ਸੰਸਦ ਮੈਂਬਰ ਅਪਰਾਜਿਤਾ ਸਾਰੰਗੀ ਨੇ congress ਦੀ ਸੰਸਦ ਮੈਂਬਰ ਪ੍ਰਿਯੰਕਾ ਗਾਂਧੀ ਨੂੰ ਬੈਗ ਤੋਹਫੇ 'ਚ ਦਿੱਤਾ, ਜਿਸ ਤੇ ਲਾਲ ਰੰਗ ਨਾਲ ਉੱਨੀ ਸੌ ਚੁਰਾਸੀ ਲਿਖਿਆ ਹੋਇਆ ਹੈ। ਸਾਰੰਗੀ ਨੇ ਪ੍ਰਿਯੰਕਾ ਨੂੰ ਇਹ ਬੈਗ ਅਜਿਹੇ ਸਮੇਂ ਦਿੱਤਾ ਜਦੋਂ ਕੁਝ ਦਿਨ ਪਹਿਲਾਂ ਉਹ ਫਲਸਤੀਨ ਤੇ ਬੰਗਲਾਦੇਸ਼ ਦੀ ਹਮਾਇਤ 'ਚ ਸੁਨੇਹਾ ਲਿਖਿਆ ਬੈਗ ਲੈ ਕੇ ਸੰਸਦ 'ਚ ਪਹੁੰਚੇ ਸੀ। ਭੁਵਨੇਸ਼ਵਰ ਤੋਂ ਭਾਜਪਾ ਦੀ ਸੰਸਦ ਮੈਂਬਰ ਸਾਰੰਗੀ ਨੇ ਸੰਸਦ ਦੇ ਗਲਿਆਰੇ 'ਚ ਪ੍ਰਿਯੰਕਾ ਗਾਂਧੀ ਨੂੰ ਇਹ ਬੈਗ ਦਿੱਤਾ ਹੈ। ਪ੍ਰਿਯੰਕਾ ਨੇ ਸਾਰੰਗੀ ਤੋਂ ਬੈਗ ਲਿਆ ਤੇ ਅੱਗੇ ਵਧ ਗਈ। ਭਾਜਪਾ ਆਗੂ ਨੇ ਕਿਹਾ ਹੈ ਕਿ ਬੈਗ ਤੇ ਉੱਨੀ ਸੌ ਚੁਰਾਸੀ ਲਿਖਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਹ ਵੀ ਇੱਕ ਮੁੱਦਾ ਹੈ ਜੋ congress ਆਗੂ ਨੂੰ ਚੁੱਕਣਾ ਚਾਹੀਦਾ ਹੈ। ਉਧਰ ਭਾਰਤ ਦੇ ਪ੍ਰਧਾਨ ਮੰਤਰੀ narendra modi ਨੇ ਕੁਵੈਤ ਦੇ ਦੋ ਦਿਨਾਂ ਦੌਰੇ ਤੇ ਰਵਾਨਾ ਹੋਣ ਤੋਂ ਪਹਿਲਾਂ ਸ਼ਨੀਵਾਰ ਨੂੰ ਕਿਹਾ ਹੈ ਕਿ ਪੱਛਮੀ ਏਸ਼ੀਆ ਖੇਤਰ ਦੀ ਸ਼ਾਂਤੀ, ਸੁਰੱਖਿਆ ਤੇ ਸਥਿਰਤਾ ਦੇ ਵਿੱਚ ਭਾਰਤ ਅਤੇ ਖਾੜੀ ਦੇਸ਼ ਦਾ ਸਾਂਝਾ ਹਿੱਤ ਹੈ। ਪੀਐਮ modi ਅਜਿਹੇ ਸਮੇਂ 'ਚ ਕੁਵੈਤ ਦਾ ਦੌਰਾ ਕਰ ਰਹੇ ਨੇ ਜਦੋਂ ਦੋ ਹਫ਼ਤੇ ਪਹਿਲਾਂ ਸੀਰੀਆ 'ਚ ਰਾਸ਼ਟਰਪਤੀ ਬਸ਼ਰ ਅਲ ਅਸਦ ਦੀ ਸਰਕਾਰ ਡਿੱਗ ਗਈ ਸੀ ਅਤੇ ਗਾਜ਼ਾ ਤੇ ਇਜ਼ਰਾਈਲ ਦੇ ਹਮਲੇ ਜਾਰੀ ਨੇ। ਰਵਾਨਾ ਹੋਣ ਤੋਂ ਪਹਿਲਾਂ ਇੱਕ ਬਿਆਨ 'ਚ ਪੀਐਮ modi ਨੇ ਕਿਹਾ ਕਿ ਕੁਵੈਤ ਦੇ ਸਿਖਰਲੀ ਲੀਡਰਸ਼ਿਪ ਨਾਲ ਉਹਨਾਂ ਦੀ ਗੱਲਬਾਤ ਭਾਰਤ ਅਤੇ ਕੁਵੈਤ ਵਿਚਕਾਰ ਭਵਿੱਖ ਦੀ ਸਾਂਝੇਦਾਰੀ ਦਾ ਖਾਕਾ ਤਿਆਰ ਕਰਨ ਦਾ ਮੌਕਾ ਪ੍ਰਦਾਨ ਕਰੇਗੀ। ਉਧਰ ਜਰਮਨੀ ਦੇ ਮੈਗਡੇਬਰਗ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਨੇ ਕ੍ਰਿਸਮਸ ਮਾਰਕੀਟ ਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਕਾਰ ਵਾੜ ਦਿੱਤੀ ਅਤੇ ਉੱਥੇ ਖਰੀਦਦਾਰੀ ਕਰ ਰਹੇ ਦਰਜਨਾਂ ਲੋਕਾਂ ਨੂੰ ਕੁਚਲ ਦਿੱਤਾ। ਇਸ ਘਟਨਾ 'ਚ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਅੱਸੀ ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ ਨੇ। ਜ਼ਖਮੀਆਂ 'ਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ। ਪੁਲਿਸ ਦਾ ਮੰਨਣਾ ਹੈ ਕਿ ਇਹ ਸੰਭਾਵੀ ਅੱਤਵਾਦੀ ਹਮਲਾ ਹੋ ਸਕਦਾ ਹੈ, ਪਰ ਬਿਨਾਂ ਜਾਂਚ ਦੇ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਜਾ ਸਕਦਾ। ਪੁਲਿਸ ਨੇ ਦੱਸਿਆ ਹੈ ਕਿ ਸ਼ੁੱਕਰਵਾਰ ਨੂੰ ਜਰਮਨੀ ਦੇ ਮੈਕਡੇਬਰਗ 'ਚ ਕ੍ਰਿਸਮਸ ਮਾਰਕੀਟ 'ਚ ਇੱਕ ਕਾਰ ਨੇ ਲੋਕਾਂ ਦੀ ਭੀੜ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਭੱਜ ਰਹੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਇਸ ਘਟਨਾ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ ਤੇ ਬਾਜ਼ਾਰ ਬੰਦ ਕਰ ਦਿੱਤਾ ਗਿਆ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।